ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sakhi Baba Banda Singh Bahader. Kashmir ਦੇ ਪੁਸ਼ਣ ਇਲਾਕੇ ਵਿੱਚ ਨਗਰ ਰਜੌਰੀ, ਜਿੱਥੇ 1672 ਈਸਵੀ ਨੂੰ ਰਾਮਦੇਵ ਦੇ ਘਰ ਲਛਮਣ ਦਾਸ ਦਾ ਜਨਮ ਹੋਇਆ। ਲਛਮਣ ਦਾਸ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਅਤੇ ਨਿਰੋਏ ਜਿਸਮ ਦਾ ਮਾਲਕ ਸੀ। 15 ਸਾਲ ਦੀ ਉਮਰ ਵਿੱਚ ਹੀ ਲਛਮਣ ਦਾਸ ਅਤੀ ਵੈਰਾਗਮਈ ਹੋ ਗਿਆ ਸੀ। ਉਹ ਸਭ ਕੁਝ ਛੱਡ ਛਡਾ ਕੇ ਘਰੋਂ ਨਿਕਲ ਤੁਰਿਆ। ਉਸਨੇ ਪਹਿਲੀ ਸਿੱਖਿਆ ਜਾਨਕੀ ਨਾਮਕ ਮਹਾਤਮਾ ਤੋਂ ਲਈ, ਜਿਨ੍ਹਾਂ ਨੇ ਇਸ ਦਾ ਨਾਮ ਲਛਮਣ ਦਾਸ ਤੋਂ ਮਾਧੋ ਦਾਸ ਰੱਖ ਦਿੱਤਾ ਅਤੇ ਆਪਣੇ ਨਾਲ ਕਸ਼ਮੀਰ ਲੈ ਗਏ। 1692 ਈਸਵੀ ਵਿੱਚ ਨੰਦੇੜ ਵਿਖੇ ਗੋਦਾਵਰੀ ਨਦੀ ਦੇ ਕਿਨਾਰੇ ਇਸਨੇ ਇੱਕ ਕੁਟੀਆ ਬਣਵਾਈ ਅਤੇ ਆਸ-ਪਾਸ ਦੇ ਲੋਕਾਂ ਨੂੰ ਆਪਣੀ ਕਲਾ ਨਾਲ ਭਰਮਾਉਣ ਲੱਗਾ। ਦੂਰ-ਦੂਰ ਦੇ ਸ਼ਰਧਾਲੂ ਵੈਰਾਗੀ ਮਾਧੋ ਦਾਸ ਦੀਆਂ ਮੰਨਤਾਂ ਮੰਨਦੇ ਇੱਥੇ ਆਉਂਦੇ ਅਤੇ ਦਰਸ਼ਨ ਕਰਕੇ ਆਪਣਾ ਸੁਭਾਗ ਸਮਝਦੇ। ਮਾਧੋ ਦਾਸ ਬੜਾ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ। ਉਹ ਆਪਣੇ ਡੇਰੇ ਵਿੱਚ ਆਏ ਹਰੇਕ ਸਾਧੂ ਸੰਤ ਤੇ ਰਾਹੀ ਪਾਂਧੀ ਦੀ ਬੇਇੱਜ਼ਤੀ ਕਰਿਆ ਕਰਦਾ ਸੀ। ਉਸਨੇ ਆਪਣੇ ਡੇਰੇ ਵਿੱਚ ਇੱਕ ਪਲੰਘ ਰੱਖਿਆ ਹੋਇਆ ਸੀ ਤੇ ਜੋ ਵੀ ਸਾਧੂ ਸੰਤ ਉਸਦੇ ਡੇਰੇ ਤੇ ਆਉਂਦਾ, ਉਹ ਉਸਨੂੰ ਉਸ ਪਲੰਘ ਤੇ ਬਿਠਾ ਦਿੰਦਾ ਤੇ ਫਿਰ ਆਪਣੀ ਰਿੱਧੀਆਂ ਸਿੱਧੀਆਂ ਨਾਲ ਉਸ ਪਲੰਘ ਨੂੰ ਉਲਟਾ ਕੇ ਉਸ ਸਾਧੂ ਸੰਤ ਨੂੰ ਥੱਲੇ ਡੇਗ ਦਿੰਦਾ ਤੇ ਫਿਰ ਤਾੜੀਆਂ ਮਾਰ ਕੇ ਹੱਸਦੇ। ਇਵੇਂ ਦੂਜਿਆਂ ਦੀ ਨਿਰਾਦਰੀ ਕਰਨ ਵਿੱਚ ਉਹ ਆਪਣੀ ਵਡਿਆਈ ਸਮਝਦਾ ਸੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਨੂੰ ਸਿੱਧੇ ਰਸਤੇ ਤੇ ਪਾਉਣ ਲਈ ਉਸਦੇ ਡੇਰੇ ਵਿੱਚ ਗਏ ਤੇ ਉਸ ਪਲੰਘ ਤੇ ਜਾ ਬਿਰਾਜੇ। ਮਾਧੋ ਦਾਸ ਉਸ ਸਮੇਂ ਡੇਰੇ ਵਿੱਚ ਨਹੀਂ ਸੀ। ਉਸਦੇ ਚੇਲਿਆਂ ਨੇ ਆਪਣੀਆਂ ਰਿੱਧੀਆਂ ਸਿੱਧੀਆਂ ਨਾਲ ਪਲੰਘ ਉਲਟਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਉਲਟਾ ਨਾ ਸਕੇ। ਹੈਰਾਨ ਹੋ ਕੇ ਉਹਨਾਂ ਨੇ ਮਾਧੋ ਦਾਸ ਨੂੰ ਇਸ ਬਾਰੇ ਦੱਸਿਆ। ਉਸ ਨੇ ਵੀ ਆ ਕੇ ਆਪਣੀ ਸਾਰੀ ਤਾਕਤ ਲਾ ਕੇ ਗੁਰੂ ਜੀ ਨੂੰ ਪਲੰਘ ਤੋਂ ਡੇਗਣਾ ਚਾਹਿਆ, ਪਰ ਸਫਲ ਨਾ ਹੋ ਸਕਿਆ। ਹੈਰਾਨ ਹੋ ਕੇ ਗੁਰੂ ਸਾਹਿਬ ਜੀ ਨੂੰ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ? ਗੁਰੂ ਜੀ ਨੇ ਕਿਹਾ, ਮੈਂ ਉਹ ਹਾਂ ਜਿਸ ਨੂੰ ਤੂੰ ਜਾਣਦਾ ਹੈ। ਮਾਧੋ ਦਾਸ: ਮੈਂ ਕਿਸ ਨੂੰ ਜਾਣਦਾ ਹਾਂ? ਗੁਰੂ ਜੀ: ਚੰਗੀ ਤਰ੍ਹਾਂ ਸੋਚਣਾ ਕਰ। ਮਾਧੋ ਦਾਸ: ਕਿਤੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਤਾਂ ਨਹੀਂ? ਗੁਰੂ ਜੀ: ਹਾਂ, ਤੂੰ ਠੀਕ ਪਛਾਣਿਆ, ਮੈਂ ਗੋਬਿੰਦ ਸਿੰਘ ਹੀ ਹਾਂ। ਮਾਧੋ ਦਾਸ: ਆਪ ਜੀ ਇੱਥੇ ਕਿਵੇਂ ਆ ਪਹੁੰਚੇ? ਗੁਰੂ ਜੀ: ਅਸੀਂ ਤੈਨੂੰ ਬੰਦਾ ਬਣਾ ਕੇ ਸਿੱਧੇ ਰਸਤੇ ਪਾਉਣ ਆਏ ਹਾਂ।" ਮਾਧੋ ਦਾਸ ਨੇ ਕਿਹਾ, "ਕਿਰਪਾ ਕਰੋ, ਮੈਂ ਤੁਹਾਡਾ ਬੰਦਾ ਹਾਂ।" ਗੁਰੂ ਜੀ: "ਜੇ ਤੂੰ ਬੰਦਾ ਹੈਂ, ਫਿਰ ਬੰਦਿਆਂ ਵਾਲੇ ਕੰਮ ਕਰ।" ਗੁਰੂ ਜੀ ਦੇ ਇਹ ਬਚਨ ਸੁਣ ਕੇ ਉਹ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਗੁਰੂ ਜੀ ਤੋਂ ਬਖ਼ਸ਼ਿਸ਼ ਦੀ ਜਾਚਨਾ ਕਰਨ ਲੱਗਾ। ਗੁਰੂ ਸਾਹਿਬ ਜੀ ਨੇ ਉਸ ਨੂੰ ਅੰਮ੍ਰਿਤ ਛਕਾ ਕੇ ਆਪਣਾ ਸਿੰਘ ਬਣਾਇਆ ਤੇ ਉਸ ਦਾ ਨਾਮ ਮਾਧੋ ਦਾਸ ਤੋਂ ਗੁਰਬਖ਼ਸ਼ ਸਿੰਘ ਰੱਖਿਆ। ਉਸ ਨੂੰ ਪੰਜ ਤੀਰ ਅਤੇ ਪੰਜ ਸਿੰਘ ਦੇ ਕੇ ਕਿਹਾ, "ਇਸ ਵਕਤ ਉੱਤਰੀ ਭਾਰਤ ਵਿੱਚ ਬੜਾ ਜ਼ੁਲਮ ਹੋ ਰਿਹਾ ਹੈ। ਜਾਓ, ਪਰਮਾਤਮਾ ਦੀ ਕਿਰਪਾ ਨਾਲ ਸਾਰੇ ਸਿੰਘਾਂ ਨੂੰ ਇਕੱਠਿਆਂ ਕਰਕੇ ਖਾਲਸਾ ਫੌਜ ਬਣਾ ਕੇ ਇਸ ਜ਼ੁਲਮ ਦਾ ਨਾਸ਼ ਕਰੋ, ਤਾਂ ਕਿ ਲੋਕਾਈ ਨੂੰ ਇਸ ਜ਼ੁਲਮ ਤੋਂ ਰਾਹਤ ਮਿਲ ਸਕੇ।" ਗੁਰੂ ਸਾਹਿਬ ਦੇ ਹੁਕਮ ਵਿੱਚ ਪੰਜਾਬ ਵਿਖੇ ਹਜ਼ਾਰਾਂ ਦੀ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਨਾਲ ਆ ਰਲੇ। ਬੰਦਾ ਸਿੰਘ ਬਹਾਦਰ ਦੀ ਮੁਹਿੰਮ ਨੇ ਸੂਬਾ ਸਰਹੰਦ ਵਜ਼ੀਰ ਖਾਂ ਨੂੰ ਕਤਲ ਕਰਕੇ ਸਾਰਾ ਇਲਾਕਾ ਫਤਿਹ ਕੀਤਾ ਅਤੇ ਕਰਨਾਲ ਤੋਂ ਲੈ ਕੇ ਅਟਕ ਤੱਕ ਖਾਲਸਾ ਰਾਜ ਕਾਇਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।